ਹਾਲਾਤ ਤੁਹਾਡੇ ਸਾਹਮਣੇ ਆ ਜੀ, ਬਹੁਤ ਮਾੜੇ ਹਾਲਾਤ ਆ। ਜੋ ਸਾਰਾ ਏਰੀਆ ਟੋਟਲ ਡੁੱਬਿਆ ਪਿਆ। ਬਾਕੀ ਪ੍ਰਸ਼ਾਸਨ ਅੱਗੇ ਇਹੋ ਅਪੀਲ ਕਰਦੇ ਆ ਵੀ ਆੜ ਕੇ ਸਾਰੇ ਜਿੰਨੇ ਬੰਨ੍ਹ ਦੇ ਉੱਤੇ ਬੈਠੇ ਆ ਕਿਸਾਨ, ਸਾਰਿਆਂ ਦੀ ਸਾਰ ਲਈ ਜਾਵੇ। ਚਲੋ ਹੁਣ ਇਹ ਤਾਂ ਕੁਦਰਤ ਦੀ ਮਾਰ ਪਈ ਆ, ਸਾਰਿਆਂ ਨੂੰ ਪਤਾ ਹੀ ਆ, ਪਰ ਹੁਣ ਹਾਲ ਦੀ ਘੜੀ ਆ ਡੰਗਰ ਡੁੰਗਰ ਜੋ ਇੱਥੇ ਬੈਠੇ ਆ ਵੀ ਇਹਨਾਂ ਨੂੰ ਆਣ ਕੇ ਪੁੱਛ ਕੇ ਇਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਜਾਣ ਤੇ ਇਹਨਾਂ ਦਾ ਹੱਲ ਕੀਤਾ ਜਾਵੇ।
ਭਾਜੀ ਇੱਥੇ ਧੰਨਵਾਦ ਆ ਸਰਪੰਚ ਰਾਪੁਰ ਰਾਈਆਂ, ਜਿਹੜਾ ਰੋਜ਼ ਡੇਲੀ ਇੱਥੇ ਗੇੜੇ ਮਾਰਦਾ ਵਾ। ਕੋਈ ਇਹਦੇ ਵਰਗੇ ਚਾਂਦੀ ਸਰਪੰਚ ਬਣਨਗੇ, ਜਿਹੜਾ ਸਤਾਰਾਂ ਸਾਲਾਂ 'ਚ ਇੱਕ ਸਰਪੰਚ ਰਾਪੁਰ ਰਾਈਆਂ ਦਾ ਬਣਿਆ। ਹਰ ਇੱਕ ਕੰਮ ਦੇ ਵਿੱਚ ਹਿੱਸਾ ਲੈਣ ਨੂੰ ਤਿਆਰ ਆ, ਯੋਗਦਾਨ ਪਾਉਣ ਨੂੰ ਤਿਆਰ ਆ। ਬਹੁਤ ਬਹੁਤ ਧੰਨਵਾਦੀ ਆ ਵਰਿੰਦਰ ਪ੍ਰੈਸ਼ਰ ਸਰਪੰਚ ਸਾਹਿਬ ਦੇ, ਲੰਬੜਦਾਰ ਵੀ ਹਨ, ਸੁਸਾਇਟੀ ਦੇ ਪ੍ਰਧਾਨ ਵੀ ਹਨ। ਧੰਨਵਾਦੀ ਹਾਂ ਪੂਰੇ ਜਿਹੜੇ ਪਾਰ ਤੋਂ ਆਏ ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਪਟਵਾਰੀ ਸਾਹਿਬ, ਸਰਪੰਚ ਸਾਹਿਬ, ਸਾਬਕਾ ਸਰਪੰਚ, ਮੌਜੂਦਾ ਸਰਪੰਚ, ਜਿੰਨੇ ਇੱਥੇ ਆਏ ਉਹਨਾਂ ਦੇ ਬਹੁਤ ਤਹਿ ਦਿਲ ਤੋਂ ਧੰਨਵਾਦੀ ਹਾਂ। ਧੰਨਵਾਦੀ ਹਾਂ ਭੁਲੱਥ ਭੁਲੱਥ ਹਲਕੇ ਦੇ ਜਿੰਨੇ ਵੀ, ਜਿੱਦਾਂ ਕੱਲ੍ਹ ਵੀ ਡੀਸੀ ਸਾਹਿਬ ਘੁੰਮ ਕੇ ਗਏ ਆ, ਡੀਸੀ ਸਾਹਿਬ ਦੇ ਵੀ ਧੰਨਵਾਦੀ ਹਾਂ। ਸਿਮਰਨ ਨਾਲ ਘੁੰਮ ਕੇ ਗਿਆ, ਉਹਦੇ ਵੀ ਧੰਨਵਾਦੀ ਹਾਂ, ਜਿਹੜਾ ਮੌਕੇ ਤੇ ਲੋਕਾਂ ਦਾ ਦੇਖ ਰਿਹਾ ਵਾ ਹਾਲ ਚਾਲ। ਆਪਾਂ ਸਭ ਤੋਂ ਜ਼ਿਆਦਾ ਹਲਕਾ ਇੰਚਾਰਜ ਨਾਲ ਪਟਵਾਰੀ ਮਨਪ੍ਰੀਤ ਸੀ, ਪਟਵਾਰੀ ਬਲਵਿੰਦਰ ਸੀ, ਜਿਹੜੇ ਘੁੰਮ ਕੇ ਗਏ ਆ, ਉਹਨਾਂ ਦੇ ਵੀ ਧੰਨਵਾਦੀ ਆ। ਬਾਕੀ ਹੋਰ ਵੀ ਵਧੀਆ ਵਧੀਆ ਪਟਵਾਰੀ ਭੁਲੱਥ ਹਲਕੇ 'ਚ ਹੈਗੇ ਆ, ਐਸਡੀਐਮ ਸਾਹਿਬ, ਜਿੱਦਾਂ ਤਹਿਸੀਲਦਾਰ ਸਾਹਿਬ, ਸਾਰੇ ਘੁੰਮ ਕੇ ਗਏ, ਆਪਾਂ ਉਹਨਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦੀ ਹਾਂ।
ਠੀਕ ਆ।
ਪੂਰੇ ਰਾਪੁਰ ਰਾਈਆਂ ਦੀ ਪੰਚਾਇਤ ਦਾ ਵੀ ਧੰਨਵਾਦੀ ਹਾਂ ਜਿਹੜਾ ਸਾਥ ਦੇ ਰਹੇ ਆ।
ਧੰਨਵਾਦ ਕਰਾਂਗਾ, ਸਾਡੇ ਸ਼ੇਰੋਂ ਤੋਂ ਸਰਪੰਚ ਸਾਹਿਬ ਆਏ ਨੇ, ਉਚੇਚੇ ਤੌਰ ਤੇ ਸਾਡੇ ਇਸ ਦੁੱਖ ਦੀ ਘੜੀ 'ਚ ਨਾਲ ਖੜੇ ਨੇ ਤੇ ਮੈਂ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਕਰਦਾ ਕਿ ਉਹ ਸਾਡੇ ਜ਼ਿਮੀਂਦਾਰ ਭਰਾਵਾਂ ਨਾਲ ਹਰ ਤਰ੍ਹਾਂ ਦਾ ਮਤਲਬ ਭਰੋਸਾ ਦਿੱਤਾ ਕਿ ਅਸੀਂ ਹਰ ਟਾਈਮ ਤੁਹਾਡੇ ਨਾਲ ਹਾਜ਼ਰ ਹਾਂ ਤੇ ਇੰਨੀ ਦੂਰੋਂ ਚੱਲ ਕੇ ਆਏ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਜਿਹੜਾ ਪਾਣੀ?
ਮੈਂ ਜੀ ਸਰਪੰਚ ਸ਼ੇਰੋਂ ਬਾਗਾ ਤੇ ਸਾਡਾ ਕੁਛ ਏਰੀਆ ਲੱਗਦਾ ਕਪੂਰਥਲਾ ਡਿਸਟ੍ਰਿਕਟ ਨਾਲ, ਕੁਛ ਗੁਰਦਾਸਪੁਰ ਨਾਲ, ਤੇ ਸਾਡੇ ਬਾਬਾ ਬਕਾਲਾ ਸਾਹਿਬ ਦੇ ਐਸਡੀਐਮ ਸਾਹਿਬ ਵੀ ਚੱਕਰ ਮਾਰ ਗਏ, ਡੀਸੀ ਸਾਹਿਬ ਵੀ ਆ ਰਹੇ ਸੀਗੇ ਤੇ ਰਾਹ ਦੇ ਵਿੱਚ ਰਈਏ ਨਹਿਰ ਟੁੱਟਣ ਕਰਕੇ ਉਹਨਾਂ ਨੂੰ ਵਾਪਸ ਜਾਣਾ ਪਿਆ। ਤੇ ਸਾਡਾ ਜਿੰਨਾ ਪ੍ਰਸ਼ਾਸਨ ਆ, ਕਾਨੂੰਗੋ ਸਾਹਿਬ, ਪਟਵਾਰੀ ਸਾਹਿਬ ਸੋਮਵਾਰ ਤੋਂ ਡੇਲੀ ਆ ਰਹੇ ਆ ਇੱਥੇ, ਤੇ ਪ੍ਰਸ਼ਾਸਨ ਦੇ ਚਲੋ ਅਸੀਂ welcome ਕਰਦੇ ਹਾਂ ਵੀ ਜਿਨ੍ਹਾਂ ਨੇ ਆਣ ਕੇ ਸੋਮਵਾਰ, ਮੰਗਲਵਾਰ ਲਗਾਤਾਰ ਸਾਡੇ ਪਟਵਾਰੀ ਸਾਹਿਬ, ਕਾਨੂੰਗੋ ਸਾਹਿਬ, ਪ੍ਰਸ਼ਾਸਨ ਸਾਰਾ ਪਤਾ ਲੈ ਰਿਹਾ। ਤੇ ਪਾਣੀ ਕਾਫੀ ਮਤਲਬ ਚੜਿਆ ਹੋਇਆ ਵਾ ਤੇ ਜਿੰਨੇ ਇਧਰ ਪਾਰ ਦੇ ਸਾਡੇ ਪਿੰਡ ਦੇ ਡੇਰੇ ਸੀ, ਉਹਨਾਂ ਨੇ ਆਪਣੇ ਡੰਗਰ ਡੁੰਗਰ ਬਾਹਰ ਕੱਢਿਆ ਤੇ ਪਾਣੀ ਦੀ ਅਜੇ ਵੀ ਹਾਲਾਤ ਮਤਲਬ ਮਾੜੇ ਹੀ ਆ, ਤੇ ਪ੍ਰਸ਼ਾਸਨ ਨੂੰ ਇਹੋ ਬੇਨਤੀ ਆ ਵੀ ਜਿੰਨੀ ਵੀ ਇਹਨਾਂ ਲੋਕਾਂ ਦੀ ਮਦਦ ਹੋ ਸਕਦੀ ਆ ਕੀਤੀ ਜਾਵੇ।
ਜੇਕਰ ਗੱਲ ਕਰੀਏ ਤੇ ਅ, ਦਰਿਆ ਜਿਹੜੇ ਪਾਰ ਉਧਰਲੇ ਪਿੰਡ ਕਿੰਨੇ ਕੁ ਪ੍ਰਭਾਵਿਤ ਹੋਏ ਨੇ ਪਾਣੀ ਦੇ ਨਾਲ?
ਉਧਰ ਇੰਨਾ ਅਸਰ ਨਹੀਂ ਹੋਇਆ ਜੀ, ਉਧਰ ਥੋੜਾ ਉਚਾਈ ਚ ਹੈ, ਇੱਧਰ ਜ਼ਿਆਦਾ ਪ੍ਰਭਾਵਿਤ ਹੋਇਆ, ਇੱਧਰ ਜ਼ਿਆਦਾ ਅਸਰ ਹੋਇਆ ਜੀ, ਉਧਰ ਇੰਨਾ ਕੋਈ ਅਸਰ ਨਹੀਂ ਹੋਇਆ ਜੀ।
ਸੋ।